ਵੱਲੋਂ ਜਿਹੜਾ ਉਪਰਾਲਾ ਕਰ ਕੋਈ ਲੇਡੀ ਮਹਿਲਾ ਕੋਈ ਕਾਂਗਰਸ ਪਾਰਟੀ 'ਚ ਸ਼ਾਮਿਲ ਹੋ ਰਹੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਦੀ ਗੱਲ ਹੈ ਜੀ। ਪਿਛਲੇ ਕੁਝ ਦਿਨ ਪਹਿਲਾਂ ਅਸੀਂ ਸਾਰੇ ਅ, ਕਾਂਗਰਸ ਨੇ ਸਾਡੀ ਭੈਣ ਪੂਜਾ ਗਰਗ ਜੀ ਨੂੰ ਬਲਾਕ ਦਾ ਅਹੁਦਾ ਦਿੱਤਾ ਸੀ, ਬਲਾਕ ਪ੍ਰਧਾਨ ਬਣਾਇਆ ਸੀ ਸਿਟੀ ਦਾ, ਸਮਾਣਾ ਦਾ। ਔਰ ਇਸ ਭੈਣ ਨੇ ਮਿਹਨਤ ਕਰਕੇ ਅੱਗੇ ਨਾਲ ਆਪਦੇ ਥੱਲੇ ਜਿਹੜੀ ਟੀਮ ਹੋਰ ਬਣਾਈ ਹੈ, ਅੱਜ ਉਸ ਟੀਮ ਨੂੰ ਅਸੀਂ ਇੱਥੇ ਨਿਯੁਕਤੀ ਪੱਤਰ ਦੇਣ ਲਈ ਸਾਰੇ ਇਕੱਠੇ ਹੋਏ ਹਾਂ। ਮੈਂ ਪੂਰੀ ਮਹਿਲਾ ਕਾਂਗਰਸ ਦਾ ਧੰਨਵਾਦ ਵੀ ਕਰਦੀ ਹਾਂ ਕਿ ਜਿਹੜੇ ਪੰਜਾਬ ਦੇ ਵਿੱਚ ਅਲਕਾ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ ਥੱਲੇ ਦਿਨ ਰਾਤ ਜਿਹੜੀ ਹੈ ਉੱਨਤੀ ਕਰ ਰਹੀ ਹੈ, ਆਪਣੇ ਮੈਂਬਰ ਜਿਹੜੇ ਨੇ ਉਹ ਵਧਾ ਕੇ ਅੱਗੇ ਰਾਹੁਲ ਗਾਂਧੀ ਜੀ ਦਾ ਜਿਹੜਾ ਸੰਦੇਸ਼ ਹੈ ਔਰ ਉਹਨਾਂ ਨੂੰ ਅੱਗੇ ਲੈ ਕੇ ਜਾਣ 'ਚ ਬਹੁਤ ਮਦਦ ਕਰ ਰਹੀ ਹੈ। ਦੂਜੀ ਗੱਲ, ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈਗੀ ਸਾਡੀ ਮਹਿਲਾ ਕਾਂਗਰਸ ਲਈ। ਅੱਜ ਸਾਰੀ ਮਹਿਲਾ ਕਾਂਗਰਸ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਸ਼੍ਰੀ ਰਾਜੀਵ ਗਾਂਧੀ ਜੀ ਦਾ ਅੱਜ ਜਿਹੜੀ ਉਹਨਾਂ ਦੀ ਜਯੰਤੀ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇਕੱਠੇ ਹੋ ਕੇ, ਜੋ ਸਾਡਾ ਆਲ ਇੰਡੀਆ ਮਹਿਲਾ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ ਵੱਲੋਂ ਮੈਸੇਜ ਆਇਆ ਹੈ, ਅਸੀਂ ਅੱਜ ਉਹਨਾਂ ਦੀ ਜਯੰਤੀ ਦੇ ਉੱਤੇ ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਮਹਿਲਾ ਦੀ ਸਾਡੀ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਹੈ ਔਰਤਾਂ ਦੀ ਸਿਹਤ ਦੇ ਵਾਸਤੇ, ਕਿ ਜੋ ਆਉਣ ਵਾਲੇ ਦਿਨਾਂ 'ਚ ਆਪਾਂ ਦੇਖ ਰਹੇ ਹਾਂ ਹੋਰ ਇਹ ਪ੍ਰੋਬਲਮਸ ਵੱਧਦੀਆਂ ਜਾ ਰਹੀਆਂ ਨੇ ਜਾਂ ਕੈਂਸਰ ਵਰਗੀਆਂ ਬਿਮਾਰੀਆਂ ਦੇ ਨਾਲ ਹੈਲਥ ਇਸ਼ੂਜ਼ ਨੇ ਜਿਹੜੇ ਔਰਤਾਂ ਨੂੰ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਪੈ ਰਿਹਾ ਹੈ, ਕਿਉਂਕਿ ਸਾਡੀਆਂ ਭੈਣਾਂ ਅਵੇਅਰ ਨਹੀਂ ਹੈਗੀਆਂ। ਉਸ ਕਰਕੇ ਸਾਡੀ ਮਹਿਲਾ ਕਾਂਗਰਸ ਨੇ ਉਪਰਾਲਾ ਕੀਤਾ, ਸੈਨੀਟਰੀ ਪੈਡਸ ਦੀਆਂ ਮਸ਼ੀਨਾਂ ਆਪ ਲਗਾ ਕੇ, ਆਪ ਸਾਡੀਆਂ ਭੈਣਾਂ ਉਹਨਾਂ ਨੂੰ ਤਿਆਰ ਕਰਕੇ, ਪੈਕੇਟਸ ਬਣਾ ਕੇ ਅੱਜ ਰਾਜੀਵ ਗਾਂਧੀ ਜੀ ਦੇ ਜਨਮ ਦਿਨ ਦੇ ਉੱਪਰ, ਉਹਨਾਂ ਦੀ ਜਯੰਤੀ ਦੇ ਉੱਤੇ ਪੂਰੇ ਇੰਡੀਆ 'ਚ, ਪੂਰੇ ਪੰਜਾਬ 'ਚ, ਹਰ ਜ਼ਿਲ੍ਹੇ ਤੇ ਬਲਾਕਾਂ ਦੇ ਵਿੱਚ ਵੀ ਅੱਜ ਸੈਨੀਟਰੀ ਪੈਡਸ ਜਿਹੜੇ ਨੇ ਵੰਡ ਕੇ ਅੱਜ ਇਹ ਇੱਕ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਔਰਤਾਂ ਦੇ ਲਈ ਹਰ ਉਹਨਾਂ ਦੇ ਹੱਕਾਂ ਦੇ ਲਈ ਤਾਂ ਉਹਨਾਂ ਨੂੰ ਜਾਗਰੂਕ ਕਰ ਹੀ ਰਹੀ ਹੈ, ਨਹੀਂ ਉਹਨਾਂ ਦੀ ਸਿਹਤ ਦੇ ਵਾਸਤੇ ਵੀ ਜਿਹੜੀ ਪੂਰੀ ਕਾਂਗਰਸ ਹੈ ਉਹ ਪੂਰੀ ਤਤਪਰ ਹੈ ਕਿ ਕਿਸ ਤਰ੍ਹਾਂ ਸਾਡੀ ਅੱਧੀ ਆਬਾਦੀ ਹੈ ਜਿਹੜੀ ਉਹਦਾ ਧਿਆਨ ਰੱਖਿਆ ਜਾਵੇ, ਉਹਨਾਂ ਦੀ ਸੁਰੱਖਿਆ ਦਾ ਧਿਆਨ ਰੱਖਿਆ ਜਾਵੇ।
ਪੂਜਾ ਮਿੱਤਲ।
ਕਾਂਗਰਸ ਪਾਰਟੀ ਤੁਸੀਂ ਜੁਆਇਨ ਕੀਤੀ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਸਰ, ਇਹਨਾਂ ਦੇ ਨਾਲ ਜੁੜ ਕੇ ਸਾਰਾ ਕੰਮ ਕਰਨਾ ਜੀ। ਜਿਵੇਂ ਕਾਂਗਰਸ ਪਾਰਟੀ ਨਾਲ ਮਿਲੇ ਹੈ, ਮੈਡਮ ਨਾਲ ਮਿਲੇ ਹੈ, ਪੂਜਾ ਜੀ ਨਾਲ ਮਿਲੇ ਹੈ, ਇਹ ਜਾਣੀ ਇਹ ਸਾਰਾ ਮਿਲ ਕੇ ਫਿਰ ਅਸੀਂ ਕਰਾਂਗੇ ਜੀ ਨਾਲ।
ਮਾਰੀਏ ਨਾਰੇ।
ਸਤਿ ਸ਼੍ਰੀ ਅਕਾਲ ਜੀ।
ਦੇਖੀ ਸੌ ਥੱਲੇ ਉੱਪਰ ਫੋਟੋ ਵੀ ਖਿੱਚੀ ਜਾਏ।
ਹਾਂਜੀ ਹਾਂਜੀ, ਹੋ ਰਿਹਾ ਜੀ, ਹੋ ਰਿਹਾ।
ਨਾਰੀ ਸ਼ਕਤੀ ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ, ਮਹਿਲਾ ਕਾਂਗਰਸ ਜਿੰਦਾਬਾਦ, ਮੈਡਮ ਗੁਰਸ਼ਰਨ ਕੌਰ ਰੰਧਾਵਾ ਜਿੰਦਾਬਾਦ, ਕਾਂਗਰਸ ਪਾਰਟੀ
ਜਿੰਦਾਬਾਦ।
ਬਲਾਕ ਪ੍ਰਧਾਨ ਹੋ, ਕੀ ਕਹਿਣਾ ਚਾਹੁੰਦੇ ਹੋ ਮਹਿਲਾ ਕਾਂਗਰਸ?
ਦੇਖੋ ਜੀ, ਮੈਂ ਬਲਾਕ ਕਾਂਗਰਸ ਸਮਾਣਾ ਪ੍ਰਧਾਨ ਹੋਣ ਨਾਤੇ ਪਹਿਲਾਂ ਤਾਂ ਮੈਂ ਜਿਹੜੀ ਸਮਾਣਾ ਮਹਿਲਾ ਬਲਾਕ ਕਾਂਗਰਸ ਦੀ ਜਿਹੜੀ ਨਵੀਂ ਸਮੁੱਚੀ ਟੀਮ ਦੀ ਅੱਜ ਅ, ਵਾਧਾ ਹੋਇਆ, ਉਹਨੂੰ ਮੈਂ ਵਧਾਈ ਦਿੰਦਾ। ਜਿੰਨੀ ਵੀ ਮੇਰੀਆਂ ਭੈਣਾਂ ਅੱਜ ਜੁੜੀਆਂ ਨੇ, ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਜਿਵੇਂ ਕਿ ਸਾਡੇ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਜੀ ਨੇ ਪਹਿਲਾਂ ਪਿਛਲੇ ਹੀ ਦਿਨੀ ਪੂਜਾ ਗਰਗ ਜੀ ਨੂੰ ਬਲਾਕ ਸਮਾਣਾ ਦਾ ਮਹਿਲਾ ਦਾ ਪ੍ਰਧਾਨ ਲਗਾਇਆ ਸੀਗਾ। ਅੱਜ ਉਹਨਾਂ ਨੇ ਆਪਣੀ ਟੀਮ 'ਚ ਟੀਮ ਦੇ ਵਿੱਚ ਵਾਧਾ ਕਰਦੇ ਹੋਏ ਨਵੀਆਂ ਸਾਡੀਆਂ ਭੈਣਾਂ ਬਲਾਕ ਕੌਂ- ਮ- ਬਲਾਕ ਮਹਿਲਾ ਕਾਂਗਰਸ ਨਾਲ ਜੋੜੀਆਂ ਨੇ, ਉਹਦੇ ਲਈ ਸਮੁੱਚੀ ਟੀਮ ਨੂੰ ਵਧਾਈ ਹੈ। ਜਿਵੇਂ ਕਿ ਸਾਡੇ ਪ੍ਰਿਯੰਕਾ ਗਾਂਧੀ ਜੀ ਨੇ ਇੱਕ ਮੁਹਿੰਮ ਚਲਾਈ ਸੀਗੀ, ਆਧੀ ਆਬਾਦੀ ਪੂਰਾ ਹੱਕ, ਨਾਰੀ ਸ਼ਕਤੀ ਨੂੰ ਜਗਾਉਣ ਲਈ ਤੇ ਅੱਗੇ ਲੈ ਕੇ ਆਉਣ ਲਈ ਇਹ ਬਹੁਤ ਵਧੀਆ ਉਪਰਾਲਾ ਹੈ। ਪਿਛਲੀ ਕਾਂਗਰਸ ਸਰਕਾਰ ਦੇ ਵੇਲੇ ਪੰਜਾਹ ਪਰਸੈਂਟ ਹੱਕ ਸਾਡੀ ਕੈਬਨਿਟ ਦੇ ਵਿੱਚ ਪਾਸ ਹੋਏ ਹੋਏ ਨੇ, ਜਿਹਦੇ ਵਿੱਚ ਪੰਜਾਹ ਪਰਸੈਂਟ ਮੁਸਪਲ ਕਮੇਟੀਆਂ ਦੇ ਵਿੱਚ ਰਿਜ਼ਰਵ ਕੀਤੀ ਹੋਈ ਹੈ ਵੂਮਨ ਵਾਸਤੇ, ਅ, ਪੰਚਾਇਤੀ ਚੋਣਾਂ ਵਾਸਤੇ, ਜ਼ਿਲ੍ਹਾ ਪਰਿਸ਼ਦ ਵਾਸਤੇ ਤੇ ਜ਼ਿਲ੍ਹਾ ਸਮ- ਸਮਿਤੀ ਵਾਸਤੇ ਪਹਿਲੀਆਂ ਸੀਟਾਂ ਇਹ ਅ, ਨਾਰੀ ਸ਼ਕਤੀ ਵਾਸਤੇ ਰਿਜ਼ਰਵ ਕੀਤੀਆਂ ਹੋਈਆਂ ਨੇ। ਤਾਂ ਇਹ ਨਾਰੀ ਸ਼ਕਤੀ ਨੂੰ ਅੱਗੇ ਲੈ ਕੇ ਆਉਣ ਵਾਸਤੇ ਬਹੁਤ ਵਧੀਆ ਉਪਰਾਲਾ ਹੈ। ਲੇਡੀਜ਼ ਨੂੰ ਅੱਗੇ ਆਉਣਾ ਚਾਹੀਦਾ, ਵੱਧ ਤੋਂ ਵੱਧ ਜੁੜਨਾ ਚਾਹੀਦਾ। ਮੈਂ ਇਹੀ ਉਪਰਾਲਾ ਸਭ ਨੂੰ ਇੱਕ ਅਪੀਲ ਕਰਦਾ ਕਿ ਵੱਧ ਤੋਂ ਵੱਧ ਜੁੜੋ ਤੇ ਆਪਾਂ ਇਹ ਜਿਹੜੀ ਲੇਡੀਜ਼ ਦੀ ਆਵਾਜ਼ ਹੈ, ਉਹਨੂੰ ਅੱਗੇ ਲੈ ਕੇ ਜਾਈਏ।
ਮਾਤਾ ਦਾ ਮੂੰਹ ਇੱਧਰ
ਹਾਰ ਦੇ ਦੋ, ਹਾਰ।
ਤੁਸੀਂ ਫੇਰ ਇੱਧਰ ਕਰੋ ਜੀ।
ਸਾਰੇ ਉੱਧਰ ਦੇਖੋ ਜੀ।
ਮਾਤਾ ਜੀ, ਇੱਧਰ ਕਰੋ ਫੇਸ।
ਬਹਿਣਾ ਨਹੀਂ।
ਪਾਓ ਜੀ ਫੁੱਲ, ਪਾਓ ਫੁੱਲ।
ਰਾਜੀਵ ਗਾਂਧੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਰਾਜੀਵ ਗਾਂਧੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕਾਂਗਰਸ ਪਾਰਟੀ
ਜਿੰਦਾਬਾਦ।
ਨਾਰੀ ਏਕਤਾ ਜਿੰਦਾਬਾਦ, ਨਾਰੀ ਏਕਤਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਓਕੇ ਜੀ, ਓਕੇ, ਬਸ। ਤੁਸੀਂ ਮਹਿਲਾ ਟੀਮ ਬਣਾਈ ਜਿਹੜੀ ਬਣਾਈ ਆਪਣਾ ਵੱਲੋਂ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਮਹਿਲਾ ਜੁੜੀ ਹੈ?
ਮੈंने ਅੱਜ ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ ਦੇ ਅਗਵਾਈ ਵਿੱਚ ਛੇ ਮੈਂਬਰ ਜੋੜ ਰਹੀ ਹਾਂ ਅੱਜ, ਤੇ ਅੱਜ ਇਹਨਾਂ ਦੀ ਹੌਸਲੇ ਨਾਲ ਮੈਂ ਅੱਗੇ ਹੋਰ ਬਣਾਵਾਂਗੀ।
ਜਾਰੀ ਰੱਖੋਗੇ?
ਹਾਂਜੀ ਹਾਂਜੀ।
ਹਾਂ, ਏਦਾਂ ਬਿਲਕੁਲ ਪਿੱਛੇ ਪਿੱਛੇ ਥੋੜੇ ਪਿੱਛੇ ਹੋ ਜਾਓ, ਟੀਚਰ ਵੀ ਤੇਰੀ ਨਹੀਂ ਆ ਰਹੀ ਫੋਟੋ। ਪਹਿਲਾਂ ਇੱਕ ਲਵਲੀ, ਪਿੱਛੇ ਹੋ ਜਾ, ਏਦਾਂ ਏਦਾਂ ਦੇਖੋ ਇੱਧਰ।
ਚਲੋ ਬਸ, ਹੁਣ ਬੋਲਣਾ ਕੁਝ, ਚਲੋ।
ਮਹਿਲਾ ਕਾਂਗਰਸ ਦੀ ਗੁਰਸ਼ਰਨ ਕੌਰ ਰੰਧਾਵਾ ਤੁਹਾਡੇ ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਫੌਜ ਖੁਸ਼ੀ ਦਾ ਮਾਹੌਲ ਹੈ। ਅੱਜ ਦੇਸ਼ ਦੇ ਵਿੱਚ, ਸਾਰੇ ਦੇਸ਼ ਵਿੱਚ ਕਾਂਗਰਸ ਦਾ ਬਹੁਤ ਵਧੀਆ ਅ, ਰੋਲ ਅਦਾ ਹੋ ਰਿਹਾ ਹੈ, ਮਹਿਲਾਵਾਂ ਅੱਗੇ ਆ ਰਹੀਆਂ ਨੇ। ਤੋਂ ਮੈਂ ਪਹਿਲਾਂ ਸਾਡੇ ਕੁਝ ਦਿਨ ਪਹਿਲਾਂ ਸਾਡੇ ਪੂਜਾ ਗਰਗ ਜੀ ਨੂੰ ਮਹਿਲਾ ਮੰਡਲ ਜਿਹੜਾ ਮਹਿਲਾ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ ਮੈਡਮ ਗੁਰਸ਼ਰਨ ਰੰਧਾਵਾ ਜੀ ਵੱਲੋਂ। ਅੱਜ ਸਾਡੇ ਨਾਲ ਅ, ਬਹੁਤ ਗਰੁੱਪ ਦੇ ਨਾਲ ਅੱਜ ਅਸੀਂ ਛੇ ਸੱਤ ਲੇਡੀਜ਼ ਨੂੰ ਅਹੁਦੇ ਵੰਡ ਰਹੇ ਹਾਂ ਤੇ ਸਾਨੂੰ ਉਮੀਦ ਹੈ ਇਹਨਾਂ ਲੇਡੀ ਤੋਂ ਇਕੱਲੇ ਇਕੱਲੇ ਵਾਰਡ ਦੇ ਵਿੱਚ ਸਾਡੇ ਅ, ਰਾਹੁਲ ਗਾਂਧੀ ਜੀ ਦਾ ਜਿਹੜਾ ਵੀ ਸੁਨੇਹਾ ਸਾਡਾ ਹੋਊਗਾ, ਘਰ ਘਰ ਜਾ ਕੇ ਪਹੁੰਚਾਉਣਗੀਆਂ। ਤੇ ਮਹਿਲਾ ਮੰਡਲ ਦਾ ਇੱਕ ਬਹੁਤ ਵੱਡਾ ਰੋਲ ਹੈ ਸਾਡੀ ਕਾਂਗਰਸ ਪਾਰਟੀ ਦੇ ਵਿੱਚ। ਇਹਨਾਂ ਦਾ ਮੈਂ ਧੰਨਵਾਦ ਵੀ ਕਰਦਾ। ਅੱਜ ਕੱਲ੍ਹ ਲੇਡੀ ਨੂੰ ਘਰੋਂ ਜਿਹੜਾ ਕੰਮਕਾਰ ਨੇ ਉਹ ਕੱਢ ਨਿਕਲਣਾ ਬੜਾ ਮੁਸ਼ਕਲ ਹੁੰਦਾ ਹੈ, ਪਰ ਇਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ, ਦਾਦ ਵੀ ਦਿੰਦਾ ਤੇ ਇਹਨਾਂ ਨੂੰ ਵਧਾਈ ਵੀ ਦਿੰਦਾ ਵੀ ਕਾਂਗਰਸ ਪਾਰਟੀ ਲਈ ਕਾਂਗਰਸ ਦਾ ਕੰਮ ਦੇਖ ਕੇ, ਸਾਡੀ ਭੈਣ ਜੀ ਗੁਰਸ਼ਰਨ ਕੌਰ ਰੰਧਾਵਾ ਜੀ ਦਾ ਮੇਲ ਮਿਲਾਪ ਸੁਭਾਅ ਦੇਖ ਕੇ ਮੈਡਮ ਜੀ ਨੂੰ ਜੁਆਇਨ ਕਰ ਰਹੇ ਨੇ ਤੇ ਮੈਡਮ ਗੁਰਸ਼ਰਨ ਕੌਰ ਰੰਧਾਵਾ ਦੇ ਹੱਥ ਮਜ਼ਬੂਤ ਕਰਨਗੇ ਤੇ ਕਾਂਗਰਸ ਪਾਰਟੀ ਦੀ ਦੀ ਬਿਹਤਰੀ ਲਈ ਵੱਧ ਤੋਂ ਵੱਧ ਤਨਦੇਹੀ ਨਾਲ ਸਮਾਣੇ ਵਿੱਚ ਵੱਧ ਤੋਂ ਵੱਧ ਕੰਮ ਕਰਨਗੇ।